ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰੂ ਨਾਨਕ ਮਹਿਮਾ। ਬਿਸਨ ਪਦ ਪੁਨ ਆਕੀ ਤਿਲਾਨਾ ਕਬ ਬਾਚ। ਥਾਰੋ ਆਚਰਨ ਹਿਤ ਜਗ ਤਾਰਨ, ਕਾਹੂ ਤੇ ਕਾਹੂ ਬਿਧੀ ਨਾ ਜਾਨੀ। ਨਾ ਜਾਨੀ ਹੋ ਹਰੀ ਨਾ ਜਾਨੀ। ਬੂੰਦਹਿ ਪਿਆਸ ਨ ਨਿਵਰੈ ਕੈਸਹੁ, ਬਿਨ ਜਲ ਰਾਸ ਨ ਤ੍ਰਿਪਤ ਤਿਸਾਨੀ। ਪ੍ਰਭ ਕਰਨਾ ਹੋ ਪ੍ਰਭ ਕਰੁਣਾ ਖਾਨੀ। ਸਿਵ ਬਿਰੰਚ ਅਰ ਨਾਰਦ ਸਾਰਦ, ਪਾਰ ਨ ਪਾਵਤ ਸੰਭੁ ਭਵਾਨੀ। ਮਹਿਮਾ ਥਾਰੀ ਨਾ ਜਾਨੀ ਹੋ ਹਰੀ ਨਾ ਜਾਨੀ। ਗਣਪਤ ਰਮਾ ਵੇਦ ਖਟ ਸਾਸਤਰਨ, ਔ ਅਸਟਾਦਸ ਰਿਚਾ ਪੁਰਾਨੀ। ਕਾਹੂ ਤੇ ਨਹਿ ਜਾਤ ਲਖਾਏ, ਨੇਤ ਨੇਤ ਮਿਲ ਸਭੈ ਬਖਾਨੀ। ਨਾ ਜਾਨੀ ਹੋ ਹਰੀ ਨਾ ਜਾਨੀ। ਦੇਵ ਦਈਤ ਦਾਨਵ ਅਸੁਰਾਦਿਕ, ਕਿਨਹਿ ਨ ਸਾਧਿਓ ਸਾਰੰਗ ਪਾਨੀ। ਹਾਰ ਹਾਰ ਹਾਰਤ ਭੇ ਸਭ ਹੀ, ਲਖਿਓ ਨ ਸੇਵ ਭੇਵ ਜਗਦਾਨੀ। ਨਾ ਜਾਨੀ ਹੋ ਹਰੀ ਨਾ ਜਾਨੀ। ਅਕਥ ਨ ਕਥਨ ਜਾਤ ਕਾਹੂ ਤੇ, ਕੇਵਡ ਕੈਸੇ ਹੋ ਰੂਪ ਵਡਾਨੀ। ਸੂਛਮ ਤੇ ਅਤ ਸੂਛਮ ਕਹੀਅਤ, ਬ੍ਰਿਧਨ ਤੇ ਅਤ ਬ੍ਰਿਧ ਬ੍ਰਿਧਾਨੀ। ਨਾ ਜਾਨੀ ਹੋ ਹਰੀ ਨਾ ਜਾਨੀ। ਰਹਾਉ। ਘਰ ਪਹਿਲੇ ਕਾ ਤਿਲਾਨਾ। ਰਾਜਨ ਮੋ ਰਾਜਨ ਮਹਾਰਾਜਨ, ਦੇਵਨ ਦੇਵ ਦੇਵੇਸ ਸੁਰਾਨੀ। ਛਤਰਿਨ ਮੋ ਛਤਰੀ ਪਤ ਮਾਹਰ, ਵਿਪਰਨ ਮੋ ਦਿਜਵਰ ਪਰਧਾਨੀ। ਨਾ ਜਾਨੀ ਹੋ ਹਰੀ ਨਾ ਜਾਨੀ। ਗਿਆਨਨ ਮੋ ਗਿਆਨੀ ਵਡ ਊਤਮ, ਜੋਗਿਨ ਮੋ ਵਡ ਜੋਗ ਧਿਆਨੀ। ਮਨਨ ਮੋ ਕਪਲ ਮੁਨ ਸ੍ਰੇਸ਼ਟ, ਸਤਿਗੁਰ ਮੋ ਗੁਰ ਨਾਨਕ ਗਿਆਨੀ। ਗਿਆਨਨ ਮੋ ਗਿਆਨੀ ਵਡ ਊਤਮ, ਜੋਗਿਨ ਮੋ ਵਡ ਜੋਗ ਧਿਆਨੀ। ਮਨਨ ਮੋ ਕਪਲ ਮੁਨ ਸ੍ਰੇਸ਼ਟ, ਸਤਿਗੁਰ ਮੋ ਗੁਰ ਨਾਨਕ ਗਿਆਨੀ। ਜਾਨੀ ਹੋ ਹਰੀ ਏ ਜਾਨੀ। ਪੁੰਨੀਆ ਤਿਲਾਨਾ। ਸੂਰਨ ਮੋ ਰਾਵ ਨਾਰ ਸਿਰੋਮਨ, ਗ੍ਰਿਹਸਤਿਨ ਮੋ ਕੰਸਾਰ ਪ੍ਰਧਾਨੀ।
ਧਰਮਨ ਮੋ ਧਰਮ ਪੁੱਤਰ ਧਰਮਾਤਮ, ਜੋਧਨ ਗੁੜਾਕੇਸ ਜੋ ਧਿਆਨੀ। ਨਾ ਜਾਣੀ ਹੋ ਹਰੀ ਨਾ ਜਾਣੀ। ਨਾਦਨ ਮੋ ਪੰਚ ਜਨ ਅਤ ਊਤਮ, ਮਨਨ ਮੋ ਕੌਸਤੁਭ ਪਰਧਾਨੀ। ਖਾਂਡਨ ਮੋ ਨੰਦਕ ਖੰਡਾਵਰ, ਨਾਰਨ ਮੋ ਲਛਮੀ ਵਰ ਭਾਨੀ। ਪਰਧਾਨੀ ਹੋ ਪਰਧਾਨੀ। ਥਾਨਨ ਮੋ ਬੈਕੁੰਠ ਭਲ ਥਾਨਾ, ਅਛਰਾਨ ਮੋ ਸਚੀ ਦੇਵਰਾਨੀ। ਨਾਗਨ ਮੋ ਬਾਸਕ ਬਰ ਊਤਮ, ਬਿਵਾਨਨ ਮੋ ਪੁਹਪਕ ਪਰਵਾਨੀ। ਰਹਾਉ। ਬਿਓਮਨ ਮੋ ਦੇਵਰਾਜ ਸ੍ਰੇਸ਼ਟ, ਦੈਤਨ ਮੋ ਪ੍ਰਹਿਲਾਦ ਪ੍ਰਧਾਨੀ। ਦ੍ਰਿੜ ਗਿਆਨੀ ਹੋ ਦ੍ਰਿੜ ਗਿਆਨੀ। ਤਿਲਾਨਾ। ਅਸਵਨ ਮੋ ਸਿਆਮ ਕਰਨ ਨ ਅਵਰੋ, ਗਜਿੰਦਰਨ ਮੋ ਐਰਾਵਤ ਜਾਨੀ। ਬਿਹੰਗਨ ਮੋ ਖਗਪਤ ਅਤ ਉਤਮ, ਹੰਸਨ ਮੋ ਪ੍ਰਾਨ ਪੁਰਖ ਤੁਲਾਨੀ। ਪ੍ਰਾਨਨ ਤੇ ਹੋ ਪ੍ਰਾਨੀ। ਸਬਦਨ ਮੋ ਓੰਕਾਰ ਜਗ ਕਰਤ, ਬਸਟਕਾਰ ਪੁਨ ਯਗਨ ਮਾਨੀ। ਸਿੰਧਨ ਮੋ ਛੀਰ ਨਿਧ ਊਤਮ, ਬਾਰਨ ਮੋ ਸੁਰਸਰ ਕਲਿਆਣੀ। ਕਲਿਆਣੀ ਹੋ ਕਲਿਆਣੀ। ਨਾਮਨ ਮੋ ਰਾਮ ਨਾਮ ਸਿਰੋਮਨ, ਦਾਨਨ ਮੋ ਸ੍ਰੇਸ਼ਟ ਅੰਨ ਦਾਨੀ। ਰਖਿਅਨ ਮੋ ਜੀਅਨ ਕੋ ਰਖਿਆ, ਗੰਧਨ ਮੋ ਸ੍ਰੀ ਖੰਡ ਗੰਧਾਨੀ। ਪਰਵਾਨੀ ਹੋ ਪਰਵਾਨੀ। ਤੇਜਨ ਮੋ ਦਿਨਕਰ ਤੇਜ ਰਾਸੋ, ਜੋਤਨ ਮੋ ਨਿਸਰਾਜ ਬਖਾਨੀ। ਪਰਧਾਨੀ ਹੋ ਪਰਧਾਨੀ। ਨਛੱਤਰਨ ਮੋ ਧਰੂਵ ਰਾਜਵੰਸੀ, ਅਚਲ ਰਾਜ ਭੁੰਚਤ ਬਿਗਿਆਨੀ। ਦਾਸਨ ਮੋ ਰਾਮਦਾਸ ਸ੍ਰੇਸ਼ਟ, ਅੰਬਰੀਸ ਤੇ ਕੋ ਅਸ ਜਾਨੀ। ਪਰਮਾਨੀ ਹੋ ਪਰਮਾਨੀ। ਇਨ ਤੇ ਆਦ ਸਭ ਤੂੰ ਹੈ ਤੂੰ ਹੈ, ਤੁਧ ਬਿਨ ਅਵਰ ਨ ਕਾਹੂ ਜਾਨੀ। ਤੁਮਰੋ ਖੇਲ ਸਭ ਤੁਮਹਿ ਪਸਾਰਾ, ਓਤ ਪੋਤ ਪੂਰਨ ਸਭ ਖਾਨੀ। ਜਾਨੀ ਹੋ ਸਭ ਤੂੰ ਹੈ ਜਾਨੀ। ਇਨ ਤੇ ਆਦ ਸਭ ਤੂੰ ਹੈ ਤੂੰ ਹੈ, ਤੁਧ ਬਿਨ ਅਵਰ ਨ ਕਾਹੂ ਜਾਨੀ। ਤੁਮਰੋ ਖੇਲ ਸਭ ਤੁਮਹਿ ਪਸਾਰਾ, ਓਤ ਪੋਤ ਪੂਰਨ ਸਭ ਖਾਨੀ। ਜਾਨੀ ਹੋ ਸਭ ਤੂੰ ਹੈ ਜਾਨੀ।
ਪੰਚ ਦਸ਼ਕ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।